ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Waheguru cloth house and boutique Budhlada ਵੱਲੋਂ। ਪਲੀਜ਼ ਵੀਡੀਓ ਦੇਖਣ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਦਬਾ ਲਓ, ਤਾਂ ਕਿ ਡੇਲੀ ਅਸੀਂ ਜਿਹੜੀਆਂ ਅਪਲੋਡ ਕਰ ਰਹੇ ਹਾਂ ਵੀਡੀਓ ਤੁਹਾਨੂੰ ਦੇਖਣ ਨੂੰ ਮਿਲ ਸਕਣ ਤੇ ਤੁਸੀਂ ਸਾਡੇ ਕੋਲੋਂ ਸੂਟ, ਸੋਹਣੇ ਸੋਹਣੇ ਸੂਟ ਤੁਸੀਂ ਬਾਏ ਕਰ ਸਕੋ। ਅੱਜ ਅਸੀਂ ਜਿਹੜੇ ਤੁਹਾਡੇ ਵਾਸਤੇ ਸੂਟ ਲੈ ਕੇ ਆਏ ਹਾਂ, ਥੋੜੇ ਜਿਹੇ ਡਿਫਰੈਂਟ ਜਿਹੇ ਸਟਾਈਲ ਦੇ ਵਿੱਚ ਤੇ ਪਾਰਟੀ ਵੇਅਰ ਸੂਟ ਹੈ, ਡੇਲੀ ਡੇਲੀ ਵੇਅਰ ਕਰਨ ਵਾਲੇ ਵੀ ਸੂਟ ਹੈ, ਜਿੱਦਾਂ ਤੁਸੀਂ ਚਾਹੁੰਦੇ ਹੋ ਉਦਾਂ ਕਰ ਸਕਦੇ ਹੋ। ਬਹੁਤ ਪਿਆਰਾ ਸਟੱਫ ਲੈ ਕੇ ਆਏ ਆ। ਦੇਖੋ, ਇਹਦੇ ਵਿੱਚ ਫਸਟ ਸੂਟ ਤੁਸੀਂ ਦੇਖ ਸਕਦੇ ਹੋ, ਬੜਾ ਹੀ ਪਿਆਰਾ ਜਿਹਾ ਸੂਟ ਹੈ ਜੀ, ਜੋ ਅੱਜ ਕੱਲ ਕਾਫੀ ਟ੍ਰੈਂਡਿੰਗ ਦੇ ਵਿੱਚ ਹੈ। ਦੇਖੋ, ਇਹਦੇ ਸੈਂਟਰ ਦੇ ਵਿੱਚ ਅਸੀਂ ਚਿਕਨ ਵਰਕ ਅਟੈਚ ਹੋਇਆ ਜੀ। ਸੈਂਟਰ ਦੇ ਵਿੱਚ ਲੈਸ ਅਟੈਚ ਕਰਕੇ ਚਿਕਨ ਵਰਕ ਅਟੈਚ ਹੋਇਆ। ਦੇਖੋ ਕਿੰਨਾ ਪਿਆਰਾ ਸੂਟ ਬਣਿਆ ਹੋਇਆ। ਉੱਪਰ ਨੈਕ ਪੱਟੀ ਬਣੀ ਹੋਈ ਹੈ, ਉੱਪਰ ਨੈਕ ਪੱਟੀ ਬਣੀ ਹੋਈ ਹੈ, ਸੈਂਟਰ 'ਚ ਚਿਕਨ ਵਰਕ ਅਟੈਚ ਹੋਇਆ ਪੀਸ, ਸਾਈਡਾਂ ਤੇ ਇਹਦੇ ਵਰਕ ਵਾਲੇ ਪੀਸ ਆ ਜੀ। ਦੇਖੋ, ਸਾਈਡ ਤੇ ਇਹਦੇ ਵਰਕ ਵਾਲੇ ਪੀਸ ਹੈ, ਦੋਨੋਂ ਸਾਈਡ ਵਰਕ ਵਾਲੇ ਪੀਸ ਆਉਣਗੇ। ਨੀਚੇ ਘੇਰੇ ਦੇ ਉੱਪਰ ਵੀ ਲੈਸ ਅਟੈਚ ਹੈ। ਦੇਖੋ ਕਿੰਨਾ ਪਿਆਰਾ ਘੇਰਾ ਬਣਿਆ ਹੋਇਆ ਨੀਚੇ। ਨਿਊ ਡਿਜ਼ਾਈਨ ਦੇ ਵਿੱਚ ਸੂਟ ਹੈ ਜੀ, ਲੈਸ ਅਟੈਚ ਕਰਕੇ ਨੈਕ ਪੱਟੀ ਵੀ ਬਣੀ ਹੋਈ ਹੈ, ਨੈਕ ਪੱਟੀ ਵੀ ਬਣੀ ਹੋਈ ਹੈ। ਪੰਤਾਲੀ ਛਿਆਲੀ ਤੱਕ ਇਹਦੀ ਲੈਂਥ ਜਿਹੜੀ ਉਹ ਕੰਪਲੀਟ ਹੋਊਗੀ ਜੀ। ਠੀਕ ਹੈ ਜੀ, ਪੰਤਾਲੀ ਛਿਆਲੀ ਤੱਕ ਇਹਦੀ ਲੈਂਥ ਕੰਪਲੀਟ ਹੋਊਗੀ। ਪਲੇਨ ਰਹੂਗੀ ਇਹਦੇ ਨਾਲ ਬਾਟਮ। ਦੁਪੱਟਾ ਆਊਗਾ ਬੜਾ ਹੀ ਸ਼ਾਨਦਾਰ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਆਊਗਾ ਜੀ ਇਹਦੇ ਨਾਲ। ਇਹ ਵਾਲਾ ਆਊਗਾ ਦੁਪੱਟਾ, ਦੇਖੋ ਬੜਾ ਪਿਆਰਾ ਜਿਹਾ ਦੁਪੱਟਾ ਆਊਗਾ, ਪਿਓਰ ਦਾ ਦੁਪੱਟਾ ਰਹੂਗਾ। ਫੋਰ ਸਾਈਡ ਪੱਟੀ ਅਟੈਚ ਕੀਤੀ ਗਈ ਹੈ, ਫੋਰ ਸਾਈਡ ਟਸਲ ਅਟੈਚ ਕੀਤੇ ਗਏ। ਦੇਖੋ ਪਿਆਰੇ ਜਿਹੇ ਟਸਲ ਅਟੈਚ ਕੀਤੇ ਗਏ। ਬਹੁਤ ਹੀ ਪਿਆਰਾ ਜਿਹਾ ਦੁਪੱਟਾ ਤੇ ਪਿਆਰਾ ਜਿਹਾ ਸੂਟ ਹੈ। ਸੂਟ ਦੀ ਲੁੱਕ ਤੁਸੀਂ ਦੇਖ ਸਕਦੇ ਹੋ। ਸੂਟ ਰੈਡੀ ਹੋ ਕੇ ਇਸ ਤਰ੍ਹਾਂ ਤਿਆਰ ਹੋਣਾ ਜੀ, ਸੂਟ ਰੈਡੀ ਹੋ ਕੇ ਇਸ ਤਰ੍ਹਾਂ ਤਿਆਰ ਹੋਣਾ। ਬੜਾ ਪਿਆਰਾ ਜਿਹਾ ਸੂਟ ਰੈਡੀ ਹੋਣਾ ਜੀ। ਇਹ ਚਿਕਨ ਵਰਕ ਦੇ ਵਿੱਚ ਸੂਟ ਹੈ ਜੋ ਕਾਫੀ ਅੱਜ ਕੱਲ੍ਹ ਟ੍ਰੈਂਡ ਦੇ ਵਿੱਚ। ਠੀਕ ਹੈ ਜੀ, ਇਹਦੇ ਵਿੱਚ ਇੱਕ ਕਲਰ ਆਊਗਾ ਗ੍ਰੀਨ ਕਲਰ, ਬੜਾ ਪਿਆਰਾ ਜਿਹਾ ਕਲਰ ਹੈ ਵੀ। ਦੇਖੋ ਇਹਦੇ ਵਿੱਚ ਇੱਕ ਆਊਗਾ ਕਲਰ ਇਹ ਵਾਲਾ, ਇੱਕ ਇਹ ਵਾਲਾ ਕਲਰ ਆਊਗਾ। ਇਹਦੇ ਵੀ ਦੇਖੋ ਸਾਈਡਾਂ 'ਚ ਚਿਕਨ ਵਰਕ ਪੀਸ ਅਟੈਚ ਹੋਇਆ, ਨੈਕ ਪੱਟੀ ਬਣੀ ਹੋਈ ਹੈ ਉੱਪਰ, ਸਾਈਡਾਂ ਤੇ ਇਹਦੇ ਵਰਕ ਆਊਗਾ ਜੀ। ਠੀਕ ਹੈ, ਸੈਂਟਰ ਦੇ ਵਿੱਚ ਵੀ ਲੈਸ ਅਟੈਚ ਕਰਕੇ ਚਿਕਨ ਵਰਕ ਪੀਸ ਅਟੈਚ ਕੀਤਾ ਗਿਆ।
ਦੇਖੋ, ਸ਼ਰਟ ਦੇ ਸੈਂਟਰ 'ਚ ਲੈਸ ਅਟੈਚ ਕਰਕੇ ਚਿਕਨ ਵਰਕ ਪੀਸ ਅਟੈਚ ਕੀਤਾ। ਨੀਚੇ ਘੇਰੇ ਦੇ ਉੱਪਰ ਵੀ ਬੜੀ ਪਿਆਰੀ ਜੀ ਚਿਕਨ ਵਰਕ ਲੈਸ ਅਟੈਚ ਹੋਈ ਹੈ। ਬਹੁਤ ਪਿਆਰਾ ਜਿਹਾ ਪੀਸ ਹੈ। ਸਾਈਡਾਂ ਤੇ ਆਉਣਾ ਇਹਦੇ ਵਰਕ, ਨੈਕ ਪੱਟੀ ਬਣੀ ਹੋਈ ਹੈ। ਬਹੁਤ ਪਿਆਰਾ ਪੀਸ ਹੈ। ਪਲੇਨ ਆਉਣੀ ਹੈ ਬਾਟਮ। ਇਹ ਵਾਲਾ ਰਹੂਗਾ ਇਹਦੇ ਨਾਲ ਦੁਪੱਟਾ। ਪਲੇਨ ਆਊਗੀ ਇਹਦੇ ਨਾਲ ਬਾਟਮ। ਇਹ ਵਾਲਾ ਇਹਦੇ ਨਾਲ ਆਊਗਾ ਪਿਆਰਾ ਜਿਹਾ ਦੁਪੱਟਾ। ਦੇਖੋ, ਫੋਰ ਸਾਈਡ ਟਸਲ ਅਟੈਚ ਕੀਤੀ ਗਈ ਆ। ਬਹੁਤ ਹੀ ਪਿਆਰਾ ਜਿਹਾ ਦੁਪੱਟਾ ਆਊਗਾ ਜਿਹਦੇ ਨਾਲ ਪਿਓਰ ਦਾ ਡਿਜ਼ਾਈਨਰ ਦੁਪੱਟਾ। ਸਾਢੇ ਬਾਰਾਂ ਸੌ ਰੁਪਏ ਅਸੀਂ ਦੇ ਰਹੇ ਹਾਂ ਤੁਹਾਨੂੰ ਇਹਦੀ ਪ੍ਰਾਈਸ। ਠੀਕ ਹੈ ਜੀ, ਸਾਢੇ ਬਾਰਾਂ ਸੌ ਰੁਪਏ ਦੇ ਰਹੇ ਹਾਂ ਪ੍ਰਾਈਸ। ਇਸ ਤੋਂ ਅਗਲਾ ਕਲਰ ਆਊਗਾ, ਦੇਖੋ ਜੀ, ਬੜਾ ਮਿੱਠਾ ਜਿਹਾ ਕਲਰ ਹੈ, ਪਿਆਰਾ ਜਿਹਾ ਮਿੱਠਾ ਜਿਹਾ ਕਲਰ ਹੈ। ਦੇਖੋ, ਇਹਦੇ ਵੀ ਸੈਂਟਰ 'ਚ ਚਿਕਨ ਵਰਕ ਪੀਸ ਅਟੈਚ ਹੈ, ਲੈਸ ਅਟੈਚ ਹੈ, ਨੈਕ ਪੱਟੀ ਬਣੀ ਹੋਈ ਹੈ, ਸਾਈਡਾਂ ਤੇ ਵਰਕ ਆਊਗਾ। ਠੀਕ ਹੈ ਜੀ, ਬਹੁਤ ਜ਼ਿਆਦਾ ਪਿਆਰਾ ਪੀਸ ਹੈ। ਇਹਦੀ ਲੁੱਕ ਤੁਸੀਂ ਦੇਖ ਸਕਦੇ ਹੋ। ਇਹ ਵਾਲੀ ਸੂਟ ਦੀ ਆਉਣੀ ਹੈ ਲੁੱਕ, ਬੜੀ ਪਿਆਰੀ ਜੀ ਆਉਣੀ ਹੈ ਇਹਦੀ ਲੁੱਕ ਸੂਟ ਦੀ। ਠੀਕ ਹੈ ਜੀ, ਜਿਹੜਾ ਪੀਸ ਹੈ ਬੜਾ ਹੀ ਪਿਆਰਾ ਜਿਹਾ ਬਣ ਕੇ ਤਿਆਰ ਹੋਣਾ। ਇਹ ਵਾਲੀ ਆਊਗੀ ਇਹਦੇ ਨਾਲ ਬਾਟਮ ਤੇ ਬੜਾ ਜਿਹਾ ਪਿਆਰਾ ਜਿਹਾ ਰਹੂਗਾ ਇਹਦੇ ਨਾਲ ਦੁਪੱਟਾ। ਬਹੁਤ ਹੀ ਪਿਆਰਾ ਜਿਹਾ ਦੁਪੱਟਾ ਆਊਗਾ ਜੀ। ਠੀਕ ਹੈ, ਇਹਦੇ ਵਿੱਚ ਤੁਹਾਨੂੰ ਮਿਲੂਗਾ ਇੱਕ ਪੈਰਟ ਕਲਰ। ਠੀਕ ਹੈ, ਬੜਾ ਪਿਆਰਾ ਜਿਹਾ ਇਹ ਵੀ ਕਲਰ ਹੈ। ਸਾਢੇ ਬਾਰਾਂ ਸੌ ਰੁਪਏ ਦੇ ਰਹੇ ਤੁਹਾਨੂੰ ਸਿਰਫ ਇਹਦੀ ਪ੍ਰਾਈਸ। ਸੂਟ ਦੀ ਲੁੱਕ ਤੁਸੀਂ ਦੇਖ ਸਕਦੇ ਹੋ, ਪੈਰਟ ਕਲਰ ਦੀ ਲੁੱਕ ਆਉਣੀ ਇਸ ਤਰ੍ਹਾਂ ਜੀ। ਠੀਕ ਹੈ ਜੀ, ਇਹਦੇ ਵਿੱਚ ਇੱਕ ਕਲਰ ਆਉਣਾ, ਇੱਕ ਇਹਦੇ ਵਿੱਚ ਇਹ ਵਾਲਾ ਕਲਰ ਆਊਗਾ। ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ ਜੀ। ਦੇਖੋ, ਇੱਕ ਤੁਹਾਨੂੰ ਇਹ ਵਾਲਾ ਕਲਰ ਮਿਲ ਜੂਗਾ। ਇਹ ਇਸ ਸੂਟ ਦੀ ਲੁੱਕ ਤੁਸੀਂ ਦੇਖ ਸਕਦੇ ਹੋ, ਐਦਾਂ ਆਊਗੀ। ਇਹ ਵਾਲਾ ਕਲਰ ਆਊਗਾ ਜੀ, ਬਹੁਤ ਪਿਆਰਾ ਕਲਰ ਹੈ। ਸਾਢੇ ਬਾਰਾਂ ਸੌ ਰੁਪਏ ਦੇ ਰਹੇ ਹਾਂ ਅਸੀਂ ਤੁਹਾਨੂੰ ਇਹਦੀ ਪ੍ਰਾਈਸ। ਠੀਕ ਹੈ ਜੀ, ਜੇ ਤੁਹਾਨੂੰ ਸੂਟ ਪਸੰਦ ਆ ਰਹੇ ਆ ਤਾਂ ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਤੁਸੀਂ ਕਰ ਸਕਦੇ ਹੋ ਬਾਏ ਤੇ ਮੇਰੀ ਸ਼ਾਪ ਤੇ ਵਿਜ਼ਿਟ ਵੀ ਕਰ ਸਕਦੇ ਹੋ। ਤੁਹਾਨੂੰ WhatsApp number ਦਿੱਤਾ ਗਿਆ ਸਕਰੀਨ ਤੇ, ਸਾਨੂੰ ਕਾਲ ਸਕਦੇ ਹੋ, ਕਾਲ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ। ਠੀਕ ਹੈ ਜੀ, ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਧੰਨਵਾਦ ਜੀ।